Chandigarh ਦੇ ਸੁਖਨਾ ਝੀਲ ਦੇ ਇੱਕ ਵਾਰ ਫਿਰ ਤੋਂ ਫਲੱਡ ਗੇਟ ਖੋਲੇ ਗਏ ਨੇ ਤਾਂ ਲੋਕਾਂ ਦੇ ਸਾਹ ਸੁੱਕੇ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ Chandigarh ਦੇ ਲੋਕਾਂ ਦੇ ਲਈ ਇੱਕ ਵਾਰ ਫਿਰ ਤੋਂ ਖਤਰੇ ਦੀ ਘੰਟੀ ਜਿਹੜੀ ਕਿ ਵੱਜ ਚੁੱਕੀ ਹੈ। ਦੱਸ ਦਈਏ ਕਿ ਜਿੱਥੇ ਹੜ੍ਹ ਦਾ ਖਤਰਾ ਹਜੇ ਟਲਿਆ ਹੀ ਸੀਗਾ, 3-4 ਦਿਨਾਂ ਤੋਂ ਲਗਾਤਾਰ ਧੁੱਪ ਵੀ ਨਿਕਲ ਰਹੀ ਸੀਗੀ, ਲੋਕਾਂ ਨੂੰ ਗਰਮੀ ਵੀ ਮਹਿਸੂਸ ਹੋ ਰਹੀ ਸੀਗੀ, ਤਾਂ ਕਿਤੇ ਨਾ ਕਿਤੇ ਲੱਗਿਆ ਸੀਗਾ ਕਿ ਮਾਨਸੂਨ ਦੀ ਵਿਦਾਇਗੀ ਜਿਹੜੀ ਕਿ ਹੋਣ ਵਾਲੀ ਹੈ। ਪਰ ਅੱਜ ਪੰਜਾਬ ਦੇ Chandigarh, Mohali ਸਣੇ ਹੋਰ ਕਈ ਇਲਾਕਿਆਂ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਮੀਂਹ ਪੈ ਰਿਹਾ ਤੇ ਹਵਾ ਵੀ ਚੱਲ ਰਹੀ ਹੈ। ਤੇ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਸੁਖਨਾ ਝੀਲ ਦੇ ਗੇਟ ਜਿਹੜੇ ਕਿ ਖੋਲ ਦਿੱਤੇ ਗਏ ਨੇ। ਤਾਂ Chandigarh ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਲਈ ਇੱਕ ਵਾਰ ਫਿਰ ਤੋਂ ਖਤਰੇ ਦੀ ਘੰਟੀ ਵੱਜੀ ਹੈ। ਸ਼ਹਿਰ ਦੇ ਵਿੱਚ ਅੱਜ ਸਵੇਰ ਤੋਂ ਹੀ ਤੇਜ਼ ਮੀਂਹ ਪੈ ਰਿਹਾ। ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਵੀ ਭਾਰੀ ਮੀਂਹ ਪੈ ਰਿਹਾ ਹੈਗਾ, ਜਿਸ ਕਾਰਨ ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਇਸ ਦੇ ਮੱਦੇਨਜ਼ਰ ਅੱਜ ਇੱਕ ਵਾਰ ਫਿਰ ਤੋਂ ਸੁਖਨਾ ਝੀਲ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਦੱਸਣਯੋਗ ਹੈ ਕਿ ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਕਿ 1162 ਫੁੱਟ ਤੱਕ ਹੈ, ਪਰ ਜਦੋਂ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਯਾਨੀ ਕਿ 1162 ਦੇ ਕਰੀਬ ਪਹੁੰਚਣ ਲੱਗਦਾ ਹੈ ਤਾਂ ਫਿਰ ਸੁਖਨਾ ਝੀਲ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਨੇ। ਤਾਂ ਫਲੱਡ ਗੇਟ ਖੋਲਣ ਦੇ ਮਗਰੋਂ ਝੀਲ ਦਾ ਸਾਰਾ ਪਾਣੀ ਸੈਕਟਰ 26 ਤੋਂ ਜੋ ਕਿ ਬਾਪੂ ਧਾਮ ਵਾਲੀ ਸੜਕ ਦੇ ਉੱਤੇ ਆ ਜੋ ਕਿ ਚਲਾ ਜਾਂਦਾ ਹੈ ਅਤੇ ਕਿਸ਼ਨਗੜ੍ਹ ਵੀ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ।